ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਤਾਜੀ ਸੂਈ ਵੀ ਝੋਟੀ ਤੇ ਇੱਕ ਗੱਭਣ ਵੈੜ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਆਪਣਾ,
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
7887875927 ਵੀਰੇ।
78887 75927।
75927। ਹਾਂਜੀ।
ਜਿਹਦੇ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੋਈ ਆ?
ਦੂਜੇ ਸੂਏ ਸੂਈ ਆ ਵੀਰੇ, ਸੁਬਾਹ ਸੂਈ ਆ, ਜੇਰ ਮੁਕੰਮਲ ਆ ਜਮਾ ਇਹਦੀ, ਉਹ ਬੱਠਲ ਦੇ ਵਿੱਚ ਜੇਰ ਪਈ ਆ।
ਠੀਕ ਹੈ, ਜੇਰ ਇਹਦੀ ਬੱਠਲ 'ਚ ਪਈ ਆ, ਜੇਰ ਜਮਾ ਓਕੇ ਤੇ ਬੱਚਾ ਇਹਨੂੰ ਹੋਵੇ ਦਾ ਮਗਰ ਕੱਟਾ, ਦੂਜਾ ਸੂਆ ਸੂਈ ਆ।
ਕੱਟਾ ਦਿੱਤਾ ਵੀਰੇ। ਹਾਂ, ਪਿਓਰ ਜੈਡ ਬਲੈਕ ਆ ਝੋਟੀ ਜੀ, ਪਿਓਰ ਜੈਡ ਬਲੈਕ ਜਮਾ।
ਠੀਕ ਆ, ਜੈਡ ਬਲੈਕ ਝੋਟੀ ਤੇ ਲੇਵੇ ਲੂਵੇ ਦੀ ਬੜੀ ਖਬਰਦਾਰ ਹੈ। ਉਹ ਥਣ ਵੇਖੋ।
ਸੁਬਾਹ ਬੱਚਾ ਚੰਗਾ ਕੇ ਦਾ 3 ਲੀਟਰ ਬੋਲਾ ਕੱਢਿਆ।
ਠੀਕ ਹੈ, ਤੇ ਹੁਣ ਸ਼ਾਮ ਦੀ ਚਵਾਈ ਹਲੇ ਆਪਾਂ ਕਰਨੀ ਆ ਹਨਾ।
ਹਾਂਜੀ, ਹਲੇ ਕਰਨੀ ਆ ਜੀ।
ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਦੁੱਧ ਕਿੰਨਾ ਕੁ ਦੇ ਦੂਗੀ ਜੀ?
ਦੁੱਧ ਦਾ ਪਲੂਣ ਦਾ ਝੋਟੀ ਦਾ ਦਿੱਤਾ ਵੀਰੇ, ਹਰਿਆਣੇ ਚੋਂ ਲਈ ਸੀ, ਪਲੂਣ ਦਾ 15 ਲੀਟਰ ਚੋਂ ਦੁੱਧ ਦਿੱਤਾ ਵਾ ਝੋਟੀ ਦਾ।
ਠੀਕ ਹੈ, 15 ਕਿਲੋ ਮਾਲਕ ਨੇ ਦੱਸਿਆ ਆਪ ਨੂੰ ਭਲੂਣ ਦਾ ਦੁੱਧ ਦਿੱਤਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ,
ਇਹ ਕਿ 18 19 ਦੀ ਉਮੀਦ ਹੈ ਝੋਟੀ ਦੇ ਉੱਤੇ ਦੁੱਧ,
ਠੀਕ ਹੈ, ਲੈਣ ਵਾਲਾ ਆਪਦੀ ਸਮਝ ਲਾ 15 ਮੰਨ ਲੈ ਚਾਹੇ 16 ਮੰਨ ਲੈ,
ਚਾਹੇ 12 ਮੰਨ ਲਿਓ, 13 ਮੰਨ ਲਿਓ, ਉਹਦੀ ਮਰਜ਼ੀ ਹੈ।
ਪਰ ਝੋਟੀ ਦੇ ਦੱਸਣ ਦੇ ਮਾਲਕਾਂ ਅਨੁਸਾਰ ਆਪਾਂ ਨੂੰ ਦੇਖ ਦਿੰਦੇ ਵੀ ਚੰਗੀ ਹੈ ਝੋਟੀ ਦੁੱਧ ਨੂੰ।
ਚੰਗੀ ਹੈ, ਪੂਰੀ ਚੰਗੀ ਹੈ ਜੀ।
ਤੇ ਧਾਰਾ ਧੂਰਾ ਕਿਵੇਂ ਨਿਕਲੀਆਂ ਇਹਦੀਆਂ?
ਧਾਰਾਂ ਇੱਕ ਨੰਬਰ ਚ ਬਾਈ ਵੀਰੇ,
ਧਾਰਾ ਵਗੈਰਾ ਦੇਖੋ, ਕਿਆ ਬਾਤ ਆ, ਸਾਫ ਸੁਥਰਾ ਮੋਟਾ ਮੋਟਾ ਝੋਣਾ ਹੈ ਤੇ ਉਹਦੀ ਚਵਾਈ ਦੀ ਹੋਣੇ ਹੁਣ
ਇੱਕ ਨੰਬਰ ਚ ਬਾਈ ਹੈ ਵੀਰੇ, ਗਊਆਂ ਨਾਲ ਦੀ ਚਵਾਈ ਆ ਤੇਰੇ ਸਾਹਮਣੇ ਆ।
ਚੋਣ ਹੀ ਬਹੁਤ ਤਗੜਾ ਹਨਾ। ਤੇ ਇਹ ਕੋਈ ਗੱਲ ਨਹੀਂ, ਤੇ ਦੋ ਮਿੰਟ ਦੇ ਚਲੇ ਹੋਏ ਫਿਰ ਇਹ ਆਪਣੇ ਮਾਰ ਦੀ ਧਾਰਾ ਸੋ ਇੱਕ ਵਾਰ ਵੇਖੋ ਕਿਆ ਬਾਤ ਆ, ਨਿਗਾਹ ਵਗੈਰਾ ਤੇ ਹੋਏ ਤੇ ਬਾਕੀ ਲੋੜ ਹੈ ਕਿ ਇੰਨੀ ਖਬਰਦਾਰ ਆ, ਮੇਰੇ ਥਾਂ ਤੇ ਫਟ ਫਟ ਕੇ ਇੱਥੇ ਹੋਣਾ ਤੇ ਸਾਫ ਸੁਥਰੀ ਗਾੜੀ ਸਮਝ ਬਣੇ ਤੇ ਅੰਦਰ ਇਹ ਫਟ ਫਟ ਕੇ ਸਾਫ ਸੁਥਰੇ ਨੇ ਹੋ
ਬਾਹਲੀ ਠੰਡੀ ਸੀਲ ਆ ਬਾਈ, ਬਾਹਲੀ ਠੰਡੀ ਸੀਲ ਆ ਬਾਈ, ਬਾਹਲੀ ਨਜਾਇਜ਼ ਜ਼ਿਆਦੇ।
ਤੇ ਰੋਡ ਦੀ ਤਰ੍ਹਾਂ ਵੀ ਰੱਖਣਾ
ਰੇਟ ਇਹਦਾ ਵੀਰੇ ਲਾਈਨ ਦਾ ਹੀ ਰਹੂਗਾ 1,90,000।
ਹੁਣ ਠੀਕ ਹੈ, ਥੋੜੇ ਵੇਖੋ ਕਿਆ ਬਾਤ ਆ, ਚਾਹੇ ਪੁੱਠੇ ਪਾਸੇ ਬੈਠੀ ਚੱਲੋ ਚਾਹੇ ਸਿੱਧੇ ਪਾਸੇ ਹੈ ਨਾ, ਅਗਰ ਬੰਦਾ ਹੈ ਨਹੀਂ ਨਾਲ ਬੈਠਣ ਵਾਲਾ ਕੋਈ, ਚਾਹੇ ਸਾਰਾ ਪਿੰਡ ਉੱਠ ਉੱਠ ਬੈਠੀ ਚੱਲੇ।
ਹਾਂ, ਮਾਨਤਨ ਕਰ ਦਿਆਂਗੇ ਜੀ।
ਤੇ ਰੇਟ ਇਹਦਾ ਕਰਿਆ ਵੀਰੇ ਆਪਾਂ 1 ਲੱਖ
1,95,000 ਰੁਪਏ ਜੀ, ਮਾਨਤਾਨ ਹੋ ਜਾਊਗਾ।
ਮਾਨਦਾਨ ਵਿੱਚੋਂ ਕਰ ਦਾਂਗੇ, ਤੋਰ ਦੀ ਬਾਹਰ ਨੂੰ ਯਾਰ। ਸੋ ਵੀਰੋ ਇੱਕ ਵਾਰੀ ਖੜ ਜਾ, ਰੋਕ ਲਾ, ਲੇਵਾ ਦਿਖਾ ਦਿੰਦੇ ਇੱਥੇ।
ਤੋਰੀ ਬਾਈ ਹੁਣ
ਸੋ ਆਹ ਦੇਖੋ ਯਾਰ 4x4 ਜਮਾ ਯਾਰ, ਦੁੱਧ ਦੇ ਨਦੀਆਂ ਬਹਾਤੀਆਂ। 195 ਝੋਟੀ ਦੀ ਕੀਮਤ ਆ, ਦੂਜਾ ਸੂਆ ਸੂਈ ਸਵਾਈ, ਨਾੜੂਆ ਬੱਚੇ ਦਾ ਨਾਲ ਆ। ਤੋਰਾ ਵਗੈਰਾ ਦੇਖੋ ਝੋਟੀ ਦਾ ਯਾਰ, ਕਿਆ ਬਾਤ ਆ, ਸਾਫ ਸੁਥਰਾ ਤੇ ਜਮਾ ਜਾਗਦੀ ਪਈ ਆ ਬੈਂਡਰੀ ਵਾਂਗੂ। ਦੂਜਾ ਸੂਆ ਸੂਈ ਸਵਾਈ ਆ ਤੇ ਠੰਡੀ ਸੀਲ ਦਾ ਅੰਤ ਹੀ ਕੋਈ ਨਹੀਂ, ਕੋਈ ਇਹ ਨਹੀਂ ਗੱਲ ਵੀਰ ਲੈ ਗਿਆ ਤੇ ਬਾਅਦ ਚ ਕਹੂ ਹਿੱਲ ਚੱਲ ਹੋਈ ਜਾਂਦੀ ਆ। ਮਗਰ ਕੱਟਾ ਜੇ ਰੋਕਿਆ, ਰੇਟ ਵੀਡੀਓ ਦੇ ਵਿੱਚ ਕਰਾਤਾ, ਧਾਰਾ ਮਾਰ ਕੇ ਦਿਖਾ ਦਿਆ। ਚਾਹੇ 80 ਸਾਲ ਦੀ ਬੇਬੇ ਨੂੰ ਲੈ ਆਇਓ, ਉਦੋਂ ਧਾਰਾ ਮਰਾ ਕੇ ਫੇਰ ਲੈ ਕੇ ਜਾਇਓ, ਹਿੱਲਣ ਵਾਲਾ ਤਾਂ ਵੀਰੇ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਯਾਰ ਹਨਾ।
ਬਾਹਲੀ ਬਾਹਲੀ ਜ਼ਿਆਦਾ ਠੰਡੀ ਹੈ ਵੀਰੇ, ਉੱਠ ਉੱਠ ਬੈਠੀ ਹੋ ਜਦੋਂ ਮਰਜੀ।
ਸੋ ਨਵੇਂ ਗੋਡੇ ਪਵਾ ਕੇ ਛੁੱਟੀ ਮਿਲੀ ਹੋਵੇ ਬੰਦੇ ਨੂੰ, ਉਹ ਆ ਕੇ ਧਾਰਾ ਮਾਰੇ, ਇਹੋ ਜਿਹੇ ਆਪਾਂ ਤੁਹਾਨੂੰ ਝੋਟੀ ਦਿਖਾਈ ਜਾ ਵੀ ਇਹ ਨਹੀਂ ਗੱਲ ਵੀ ਲੱਤ ਮਾਰ। ਜੇ ਆਪਾਂ ਗਾਂ ਦੇਖੀਏ ਤਾਂ ਗੱਭਣ ਹਨਾ, ਇਹ ਆਪਣੀ ਕ੍ਰਾਸ ਆ ਗਈ ਸਾਹੀਵਾਲ ਦੇ ਬਣ ਜੇ ਹਨਾ।
ਹਾਂਜੀ ਵੀਰੇ, ਹਾਂਜੀ ਹਾਂਜੀ। ਸਾਹੀਵਾਲ, ਹਾਂ ਕ੍ਰੋਸ ਹੈ ਜੀ।
ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ ਕੈਕ ਦਿਨ ਲੈਂਦੀ ਆ।
ਇਹ ਦਿਨ ਵਾਲੇ 8 ਤੋਂ 9 ਬਾਕੀ ਹੈ ਜੀ।
ਠੀਕ ਹੈ, ਇੱਕ ਤਰ੍ਹਾਂ ਦੀ ਯਾਰ ਮਾਝੀ ਇਹ ਵੀ ਜਮਾ ਹਨਾ।
ਹਾਂ, ਦੁੱਧ ਦੀ ਫੈਟ ਫੂਡ ਵੀਰੇ ਬਹੁਤ, ਫੈਟ ਫੂਡ ਵੀ 6 6.5 ਦੀ ਫੈਟ ਆਉਂਦੀ ਹੈ ਜੀ।
ਕਿੰਨਾ ਦੁੱਧ ਸਹੀ ਮੰਨ ਲੇ ਬੰਦਾ ਇਹਦਾ?
ਦੁੱਧ ਦਾ 25 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ।
ਕਹਿੰਦਾ ਬਾ ਜੱਟ ਸੌਦਾ 22 23 ਵਾਲੀ ਹੈਗੀ ਆ ਜਮਾ।
25 ਵਾਲੀ ਆ ਵੀਰੇ, 22 23 ਵਾਲੀ ਵੀ ਨਹੀਂ, 25 ਦਾ ਦਰਮਿਆਨੀ ਸੇਵਾ ਤੇ ਜਿਹੜਾ ਮਰਜ਼ੀ ਚੋਈ ਜਾਵੇ।
ਹਲੇ ਕੱਚੀ ਆ ਗੱਲ ਕਰ ਹਨਾ। ਠੀਕ ਹੈ, ਇਹਦਾ ਰੇਟ ਬਾਜ਼ਾਰਾਂ 'ਚ ਕੀ ਰੱਖਿਆ?
ਰੇਟ ਵੀਰੇ ਦਾ 90,000 ਰੁਪਏ ਰੱਖਿਆ ਜੀ।
ਮਾਨਤਨ ਕਰ ਦਾਂਗੇ।
ਹਾਂ, ਮਾਨਤਾਨ ਹੋ ਜਾਊਗਾ ਜੀ।
ਤੋਰ ਦੀ ਬਾਹਰ ਨੂੰ। ਦੂਜੇ ਨੰਬਰ ਤੇ ਬਹਿੜ ਦੇਖ ਸਕਦੇ ਹੋ, ਸੌਰੀ ਤੀਜਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਇਹਦੇ
ਕੁਝ ਕੁ ਦਿਨ ਬਾਕੀ ਆ। ਤੇ ਕੱਦ ਕੁੱਦ ਦੇਖੋ ਤੇ ਰੇਟ 95,000 ਆ, ਦੁੱਧ ਵੀ ਐਵਰੇਜ 24-25 ਕਿਲੋ ਦੀ, ਤੇ ਫਾਇਦਾ ਦੁੱਧ ਖਿੱਚਣਾ ਨੇ ਕਿਆ ਬਾਤ ਆ ਜਿਹੜਾ ਦੇਣਾਗਾ। ਰਾਜੀ ਸਭੀ ਬਣੇਗੀ ਤੇ ਵੱਡੀ ਵੱਡੀ ਬਹੁਤ ਜਿਹੜੇ ਮੇਰੇ ਹੋਰ ਕਰਾ ਦੇ ਮੇਰੇ ਲੈ ਜਾਓ ਉਧਰ।
ਬਸ।
ਕੁਆਲਿਟੀ ਵਗੈਰਾ ਦੇਖੋ ਤੇ ਥੱਲੇ ਨਾੜਾ ਦੇਖੋ ਯਾਰ, ਚਮਕ ਚਮਕ ਬੈਠ ਦੀ ਬਹੁਤ ਜ਼ਿਆਦੇ ਆ। ਦਿਨ ਹਫਤਾ ਖੰਡ ਲੈਂਦੀ ਪਈ ਆ ਹਜੇ, ਤੇ ਦੁੱਧ ਆਪਾਂ ਚੰਗੀ ਸੇਵਾ ਕਰਾਂਗੇ, 24-25 ਕਿਲੋ ਦੁੱਧ ਤੋਂ ਮੈਂ ਮਰਦੀ ਨਹੀਂ। ਰੇਟ 95,000, ਮਾਨਦਾਨ ਵੀ ਚੰਗੀ ਕਰ ਦੂਗਾ। ਦੋ ਨਾਗਾ ਫਸਲ ਦਿਖਾ ਦੇ, ਇੱਕ ਬੈੜ ਗੱਭਣ ਤੇ ਇੱਕ ਝੋਟੀ ਦਾ ਸੀ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।